ਡੈਡੀ, ਗੱਡੀ ਤੋੜੀ ਇਹਨੇ ਮੇਰੀ ਨੂੰ, ਦੇਖ ਮਾਰਿਆ। ਕਿੰਨੀ ਗੱਡੀ ਤੋੜੀ ਇਹਨੇ ਮੇਰੀ, ਠੀਕ ਹੈ?
ਆ ਦੇ ਆ ਕੀ ਆ? ਤੂੰ ਬਣਾ, ਤੂੰ ਬਣਾ। ਚੱਲ ਕੋਈ
ਗੱਡੀ ਤੋੜੀ ਆ, ਦੱਸੋ।
ਗੱਡੀ ਮਾਰੀ, ਮੇਰੇ ਮੁੰਡੇ ਦਾ ਗਲਾ ਘੁੱਟਣ ਤੱਕ ਗਿਆ, ਮੇਰੇ ਕੱਪੜੇ ਪਾੜਨ ਤੱਕ ਗਿਆ ਏ।
ਕਿਹਨੇ ਨਹੀਂ, ਇੱਕ ਮਿੰਟ ਗੱਲ
ਆਹ ਮੁੰਡਾ ਜ਼ਿਆਦਾ ਕੁਛ ਹੋ ਗਿਆ।
ਮਲਾਇਆ ਕਰਾਓ, ਮਲਾਇਆ ਕਰਾਓ, ਆਪਣਾ ਮਲਾਇਆ ਕਰਾਓ ਜਾ ਕੇ।
ਆ ਜਾ, ਆ ਜਾ, ਚਲੋ ਚੱਲ, ਚਲੋ ਚਲੋ।
ਚਲੋ।
ਮਲਾ ਦੇ ਤੂੰ ਜੱਟਾਂ ਦੀ ਧੀ ਆ, ਉਹੋ ਜੀ ਨਹੀਂ ਮੈਂ ਤੁਹਾਡੇ ਵਰਗੀ ਨਹੀਂ ਆ, ਠੀਕ ਹੈ?
ਆ ਜਾਓ ਫੇ। ਮੈਂ ਕਿਹਾ ਮੈਂ ਵੀ ਜੱਟਾਂ ਦਾ ਪੁੱਤ ਆ। ਅਸੀਂ ਵੀ ਜੱਟਾਂ ਦੇ ਪੁੱਤ ਆ, ਅਸੀਂ ਵੀ।
ਗੱਡੀ ਤੋੜੀ ਤੂੰ ਮੇਰੀ, ਗੱਡੀ ਤੇ ਵੇਖ ਕਿਵੇਂ ਮਾਰ ਮਾਰ ਤੋੜੀ ਆ।
ਕੀ ਗੱਲ ਆ? ਭੈਣ ਆ, ਮਲਾਇਆ ਕਰਾਓ ਇਹਦਾ,
ਗੱਡੀ ਵੇਖ ਕਿੱਦਾਂ ਤੋੜੀ ਇਹਨੇ,
ਗੱਲ
ਮਲਾਇਆ ਕਰਾਓ ਇਹਦਾ।
ਠੀਕ ਹੈ?
ਤੁਸੀਂ ਅੰਕਲ ਇਹਦਾ ਮਲਾਇਆ ਕਰਾਓ। ਇਹਦੇ ਕੱਪੜੇ ਪਾੜਨ ਤੱਕ ਗਿਆ ਨਾ ਮੈਂ। ਇਹਦਾ ਮਲਾਇਆ ਕਰਾਓ, ਕਰਾਓ ਮਲਾਇਆ।
ਤੂੰ ਗੱਡੀ ਭੰਨੀ ਤਾਂ ਕਿ ਆ ਤੁਹਾਡੇ ਸਾਹਮਣੇ ਕੀ ਕੁਛ ਕੀਤਾ ਨੇ। ਗੱਡੀ ਮੇਰੀ ਦੀ ਚਾਬੀ ਤੋੜੀ ਆ। ਅੰਕਲ, ਪਰ ਆਇਆ ਤੁਸੀਂ। ਆ ਹੁਣ ਕੀ ਕੀਤਾ ਨੇ?
ਸੁਣੋ, ਗੱਲ ਸੁਣੋ ਸੁਣੋ
ਤੁਹਾਨੂੰ ਕੁਛ
ਕੀ ਕੀਤਾ ਨੇ?
ਮੇਰੀ ਗੱਲ ਕਰੋ, ਤਰੀਕੇ ਨਾਲ ਕਰੋ।
ਹਾਂ,
ਹਾਂ,
ਬੰਦਿਆਂ ਦੇ ਨਾਲ ਇਕੱਲੀ ਉਲਝਦੀ ਨਜ਼ਰ ਆ ਰਹੀ ਮਹਿਲਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦਰਅਸਲ ਇਹ STF ਦੇ ਵਿੱਚ ਤਾਇਨਾਤ ਮਹਿਲਾ ਪੁਲਿਸ ਕਰਮਚਾਰੀ ਦੱਸੀ ਜਾ ਰਹੀ ਹੈ। ਕਈ ਮੁੰਡਿਆਂ ਨੇ ਰਲ ਕੇ ਇਸ ਮਹਿਲਾ ਦੀ ਰਾਤ ਨੂੰ ਗੱਡੀ ਰੋਕ ਲਈ ਅਤੇ ਫਿਰ ਸੜਕ ਤੇ ਕੁਝ ਅਜਿਹਾ ਕੀਤਾ ਜਿਸ ਦੇ ਚੱਲਦੇ ਇਸ ਮਹਿਲਾ ਕਰਮਚਾਰੀ ਨੇ ਡਟ ਕੇ ਵਿਰੋਧ ਕੀਤਾ ਅਤੇ ਇਸ ਦੀ ਵੀਡੀਓ ਵੀ ਬਣਾਈ। ਦੇਖਦੇ ਦੇਖਦੇ ਉੱਥੇ ਬੰਦਿਆਂ ਦਾ ਇਕੱਠ ਵੀ ਹੋ ਜਾਂਦਾ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਦੱਸਾਂਗੇ, ਨਜ਼ਰ ਮਾਰਦੇ ਹਾਂ ਵੀਡੀਓ ਤੇ।
ਹਾਂਜੀ।
ਲੱਤਾਂ ਮਾਰੀਆਂ ਗੱਡੀ ਤੇ, ਮੈਨੂੰ ਬਾਹੋਂ ਖਿੱਚ ਕੇ ਸੁੱਟਿਆ ਤੂੰ। ਗੱਡੀ ਦੀ ਚਾਬੀ ਫੜਾ ਦੇ ਮੇਰੀ ਦੀ, ਗੱਡੀ ਦੀ ਚਾਬੀ ਫੜਾ ਦੇ, ਗੱਡੀ ਦੀ ਚਾਬੀ ਫੜਾ ਦੇ।
ਆ ਦੇ
ਉਹ ਪਈ ਆ ਚੱਪ ਚੱਕ।
ਕੀ ਕੀ ਕਰਦਾ ਤੂੰ?
ਆ ਗੱਡੀ ਦੀ ਚਾਬੀ ਸੁੱਟੀ ਨੇ। ਡੈਡੀ, ਗੱਡੀ ਤੋੜੀ ਇਹਨੇ ਮੇਰੀ ਨੂੰ, ਦੇਖ ਮਾਰਿਆ। ਕਿੰਨੀ ਗੱਡੀ ਤੋੜੀ ਇਹਨੇ ਮੇਰੀ, ਠੀਕ ਹੈ?
ਆ ਦੇ ਆ ਕੀ ਆ? ਆ ਤੂੰ ਬਣਾ, ਤੂੰ ਬਣਾ। ਚੱਲ ਕੋਈ
ਗੱਡੀ ਤੋੜੀ ਆ, ਦੱਸੋ।
ਗੱਡੀ ਮਾਰੀ, ਮੇਰੇ ਮੁੰਡੇ ਦਾ ਗਲਾ ਘੁੱਟਣ ਤੱਕ ਗਿਆ, ਮੇਰੇ ਕੱਪੜੇ ਪਾੜਨ ਤੱਕ ਗਿਆ ਏ।
ਕਿਹਨੇ ਨਹੀਂ, ਇੱਕ ਮਿੰਟ ਗੱਲ
ਆਹ ਮੁੰਡਾ ਜ਼ਿਆਦਾ ਕੁਛ ਹੋ ਗਿਆ।
ਮਲਾਇਆ ਕਰਾਓ, ਮਲਾਇਆ ਕਰਾਓ, ਆਪਣਾ ਮਲਾਇਆ ਕਰਾਓ ਜਾ ਕੇ।
ਆ ਜਾ, ਆ ਜਾ, ਚਲੋ ਚੱਲ, ਚਲੋ ਚਲੋ।
ਚਲੋ।
ਮਲਾ ਦੇ ਤੂੰ ਜੱਟਾਂ ਦੀ ਧੀ ਆ, ਉਹੋ ਜੀ ਨਹੀਂ ਮੈਂ ਤੁਹਾਡੇ ਵਰਗੀ ਨਹੀਂ ਆ, ਠੀਕ ਹੈ?
ਆ ਜਾਓ ਫੇ। ਮੈਂ ਕਿਹਾ ਮੈਂ ਵੀ ਜੱਟਾਂ ਦਾ ਪੁੱਤ ਆ। ਅਸੀਂ ਵੀ ਜੱਟਾਂ ਦੇ ਪੁੱਤ ਆ, ਅਸੀਂ ਵੀ।
ਗੱਡੀ ਤੋੜੀ ਤੂੰ ਮੇਰੀ, ਗੱਡੀ ਤੇ ਵੇਖ ਕਿਵੇਂ ਮਾਰ ਮਾਰ ਤੋੜੀ ਆ।
ਕੀ ਗੱਲ ਆ? ਭੈਣ ਆ, ਮਲਾਇਆ ਕਰਾਓ ਇਹਦਾ,
ਗੱਡੀ ਵੇਖ ਕਿੱਦਾਂ ਤੋੜੀ ਇਹਨੇ,
ਗੱਲ
ਮਲਾਇਆ ਕਰਾਓ ਇਹਦਾ।
ਠੀਕ ਹੈ?
ਤੁਸੀਂ ਅੰਕਲ ਇਹਦਾ ਮਲਾਇਆ ਕਰਾਓ। ਇਹਦੇ ਕੱਪੜੇ ਪਾੜਨ ਤੱਕ ਗਿਆ ਨਾ ਮੈਂ। ਇਹਦਾ ਮਲਾਇਆ ਕਰਾਓ, ਕਰਾਓ ਮਲਾਇਆ।
ਤੂੰ ਗੱਡੀ ਭੰਨੀ ਤਾਂ ਕਿ ਆ ਤੁਹਾਡੇ ਸਾਹਮਣੇ ਕੀ ਕੁਛ ਕੀਤਾ ਨੇ। ਗੱਡੀ ਮੇਰੀ ਦੀ ਚਾਬੀ ਤੋੜੀ ਆ। ਅੰਕਲ, ਪਰ ਆਇਆ ਤੁਸੀਂ। ਆ ਹੁਣ ਕੀ ਕੀਤਾ ਨੇ?
ਸੁਣੋ, ਗੱਲ ਸੁਣੋ ਸੁਣੋ
ਤੁਹਾਨੂੰ ਕੁਛ
ਕੀ ਕੀਤਾ ਨੇ?
ਮੇਰੀ ਗੱਲ ਕਰੋ, ਤਰੀਕੇ ਨਾਲ ਕਰੋ।
ਹਾਂ,
ਹਾਂ,
ਬੰਦੇ ਹੋ, ਕੋਈ ਅਕਲ ਸਿੱਖੋ, ਜਨਾਨੀ ਦੇ ਗਾਲ ਆਣ ਕੇ ਪੈਣ ਦੇ ਜੇ,
ਤੁਸੀਂ ਗਲਤ ਬੋਲਦੇ, ਤੁਸੀਂ ਗਲਤ ਬੋਲਦੇ।
ਬਿਨਾਂ ਗੱਲ ਤੋਂ।
ਠੀਕ ਹੈ? ਮੈਂ ਕੋਈ ਅਜਨਬੀ ਬੰਦੇ ਮਿਲੇ, ਮੈਂ ਕਿਉਂ ਖੜੀ ਹੋਵਾਂ ਉੱਥੇ ਗੱਡੀ ਤੇ?
ਤੁਸੀਂ ਧੱਕੇ ਮਾਰੇ ਆ। ਖੜੇ ਹੋ ਕੇ ਮਾੜਾ ਮਲਾਇਆ ਕਰਾਓ।
ਠੀਕ ਹੈ?
ਮੇਰੀ ਗੱਲ ਸੁਣ।
ਉਹ ਬੱਚੇ ਬੈਠੇ ਆ, ਆ ਗੱਡੀ ਤੋੜੀ ਮੇਰੀ ਸਾਰੀ। ਉਹ ਬੱਚੇ ਮੇਰਿਆਂ ਨੂੰ ਵੇਖੋ ਕੀ ਹਾਲ ਕੀਤਾ ਪਿਆ, ਬੱਚਿਆਂ ਦਾ ਹਾਲ ਦੇਖੋ ਕੀ ਕੀਤਾ ਪਿਆ, ਠੀਕ ਹੈ?
ਅੱਧੀ ਸਾਰੀ ਕਾਤੋਂ ਕਹਿਣੀ ਹੈ, ਪਹਿਰਾ ਲੱਗਦਾ।
ਯਾਰ ਕੁੜੀ ਹੈ, ਮੈਂ ਕਿਉਂ ਰੋਕਾਂ ਕਿਸੇ ਬੰਦੇ ਨੂੰ ਵੇਖ ਕੇ ਗੱਡੀ? ਮੈਂ ਗੱਡੀ ਕਿਉਂ ਰੋਕੂੰਗੀ?
ਆਪਣਾ ਮਲਾਇਆ ਕਰਾਓ।
ਹਾਂਜੀ, ਉਹ ਬਗਾਨੇ।
ਕਰਾ ਲੂੰਗੀ, ਕਰਾ ਲੂੰਗੀ, ਡਿਊਟੀ ਤਾਂ ਆਉਂਦੀ, ਮਲਾਜਾ ਕਰਾ ਲੂੰਗੀ।
ਉਹ ਚੁੱਪ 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 ਚੁੱਪ।
ਕਰਾਓ।
ਆ ਗੱਡੀ ਭੰਨੀ ਆ, ਇਹਦਾ ਜੱਟੇ ਮੁੰਡੇ ਦਾ ਨਾਂ ਦੱਸ ਦੇ ਕੀ ਆ।
ਉਹ ਚੁੱਪ ਕਰ ਜਾ, ਕੋਈ ਨਹੀਂ ਹੋ ਜਾਊਗਾ। ਉਹ ਤੂੰ ਗੱਲ ਕੀ?
ਨਹੀਂ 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 ਨਹੀਂ, ਇਹਨੇ ਮੇਰੇ
ਖੈਰ, ਵੀਡੀਓ ਤੁਸੀਂ ਦੇਖ ਹੀ ਲਈ, ਤਾਂ ਸੁਣੋ STF ਦੇ ਵਿੱਚ ਤਾਇਨਾਤ ਮਹਿਲਾ ਪੁਲਿਸ ਕਰਮਚਾਰੀ ਦਾ, ਜਿਸ ਨੇ ਦੱਸਿਆ ਕਿ ਇਸ ਨੂੰ ਅਤੇ ਇਸ ਦੇ ਪੁੱਤਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਚੱਲਦੇ ਇਸ ਦੀ ਗੱਡੀ ਨੂੰ ਘੇਰਿਆ ਗਿਆ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੈਂ ਸਰ ਪੰਜਾਬ ਪੁਲਿਸ ਦੇ ਵਿੱਚ STF ਦੇ ਵਿੱਚ ਤਾਇਨਾਤ ਸੀ ਤੇ ਮੈਂ 7 ਤਰੀਕ ਦੀ ਰਾਤ ਨੂੰ ਕਰੀਬ 7:30, 10 ਤੋਂ ਲੈ ਕੇ 11 ਦੇ ਕਰੀਬ ਵਿੱਚ ਜਦੋਂ ਮੇਰੇ ਦੋਵੇਂ ਬੱਚੇ ਮੇਰੇ ਨਾਲ ਸੀ, ਇੱਕ 2.75 ਸਾਲ ਦਾ ਔਰ ਇੱਕ 4.75 ਸਾਲ ਦਾ। ਜਦੋਂ ਮੈਂ ਜਾ ਰਹੀ ਸੀ ਤੇ ਹਾਈਵੇ ਤੋਂ ਮੈਂ ਮੂਸੀ ਪਿੰਡ ਨੂੰ ਇੱਕ ਨਹਿਰ ਮੁੜਦੀ ਹੈ, ਜਿੱਥੇ ਮੈਂ ਟਰਨ ਕੀਤੀ ਆ। ਕਰਦਿਆਂ ਹੀ ਸਾਹਮਣੇ ਮੈਂ ਦੇਖਿਆ ਕਿ ਐਕਟਿਵਾ ਦੇ ਉੱਪਰ ਜਿਹੜੇ ਆ ਮੁੰਡਾ ਇੱਕ ਬੈਠਾ, ਉਹਦੇ ਲਾਗੇ ਦੋ ਮੁੰਡੇ ਜਿਹੜੇ ਆ ਉਹਨਾਂ ਨੇ ਡਾਂਗਾਂ ਤੇ ਕਟਵੇ ਲੈ ਕੇ ਖੜੇ ਨੇ। ਮੈਨੂੰ ਉਸ ਟਾਈਮ ਇੱਕ ਤਾਂ ਮੇਰੇ ਮਾਈਂਡ 'ਚ ਆ ਗਿਆ ਕਿ ਇਹ ਤਾਂ ਕੋਈ ਲੁਟੇਰੇ ਹੋਣੇ ਆ, ਮੈਨੂੰ ਲੁੱਟਣ ਵਾਸਤੇ ਪੈ ਰਹੇ ਆ ਜਾਂ ਕੋਈ ਮੇਰੇ ਤੇ ਪਲੈਨਿੰਗ ਹੋ ਗਈ ਆ। ਜਦੋਂ ਮੈਂ ਉੱਥੋਂ ਇੱਕਦਮ ਉਹਨਾਂ ਦੇਖਦਿਆਂ ਗੱਡੀ ਮੋੜ ਨਹੀਂ ਸਕਦੀ ਸੀ, ਰਸਤਾ ਬਹੁਤ ਛੋਟਾ ਸੀ, ਮੈਂ ਗੱਡੀ ਨੂੰ ਸਪੀਡ ਤੇ ਦੇ ਦਿੱਤੀ ਸੀ। ਜਦੋਂ ਮੇਰੀ ਗੱਡੀ ਨੂੰ ਸਪੀਡ ਦੇਖੀ ਤਾਂ ਅੱਗੋਂ ਉਹਨਾਂ ਨੂੰ ਪਏ ਵੀ ਆ ਤੇ ਨਹੀਂ ਉਹਨਾਂ ਤੋਂ ਗੱਲ ਬਣੀ। Then ਉਹਨਾਂ ਮੇਰੇ ਪਿੱਛੇ ਐਕਟਿਵਾ ਲਾ ਕੇ ਮੇਰੀ ਗੱਡੀ ਦੇ ਉੱਪਰ ਲਾਠੀ ਚਾਰਜ ਕਰਦੇ ਰਹੇ। ਮੈਂ ਸਪੀਡ ਤੇ ਜਿੰਨੀ ਕੁ ਹੋ ਸਕਿਆ ਮੈਂ ਉਹਨਾਂ ਤੋਂ ਡਿਸਟੈਂਸ ਪਾ ਕੇ ਗੱਡੀ ਖਿੱਚ ਲਈ ਆ। ਖਿੱਚ ਕੇ ਮੈਂ ਨੂਸੀ ਪਿੰਡ ਦੇ ਵਿੱਚ ਗੱਡੀ ਵਾੜੀ ਆ। ਵਾੜ ਕੇ ਮੈਂ ਆਪਣੇ ਘਰ ਦੇ ਅੰਦਰ, ਜਦੋਂ ਘਰ ਦੀ ਸਾਡੀ ਦੀ ਗਲੀ ਮੁੜਦੀ ਆ, ਮਾਸੀ ਦਾ ਘਰ ਆ, ਤੇ ਉੱਥੇ ਛੱਡ ਕੇ ਮੈਂ ਜਾਂਦੀ ਹਾਂ। ਜਦੋਂ ਮੈਂ ਘਰ ਨੂੰ ਗੱਡੀ ਮੋੜੀ ਆ, ਮੋੜਦਿਆਂ ਹੀ ਉਸੇ ਗਲੀ 'ਚ, ਘਰ ਵਾਲੀ ਗਲੀ ਦੇ ਵਿੱਚ ਘੱਟ ਤੋਂ ਘੱਟ ਵੀ ਪੰਜ ਛੇ ਐਕਟਿਵਾ, ਪੰਜ ਛੇ ਮੋਟਰਸਾਈਕਲ ਆ ਗਏ ਔਰ ਮੇਰੇ ਪਿੱਛੇ ਇੱਕ ਸਕੋਰਪੀਓ ਗੱਡੀ ਜਿਹੜੀ ਆ ਉਹ ਉੱਪਰ ਹੀ ਮੇਰੇ ਚੜ੍ਹ ਗਈ ਆ ਬਿਲਕੁਲ। ਜਦੋਂ ਮੈਂ ਉੱਥੇ ਗੱਡੀ ਮੇਰੀ ਸਪੀਡ ਦੇ ਵਿੱਚ ਸੀ, ਆਪਣੇ ਬੱਚਿਆਂ ਦੇ ਬਚਾ ਲਈ, ਆਪਣੇ ਬਚਾ ਲਈ, ਜਦੋਂ ਉਹਨਾਂ ਨੇ ਉੱਥੇ ਵੀ ਮੇਰੇ ਤੇ ਹਮਲਾ ਕਰਨਾ ਸਟਾਰਟ ਕਰ ਦਿੱਤਾ। ਉੱਥੇ ਜਾਂਦੇ ਹੀ ਇਹਨਾਂ ਨੇ ਮੇਰੇ ਨਾਲ ਕਾਫੀ ਵਾਰਦਾਤਾਂ ਜੀ ਹਰਕਤਾਂ ਕੀਤੀਆਂ ਇਹਨਾਂ ਨੇ, ਜਿਹਦੇ ਨਾਲ ਕਰਕੇ ਉਹਨਾਂ ਮੇਰੀ ਗੱਡੀ ਵੀ ਖੁਲਵਾ ਲਈ, ਮੇਰੇ ਕੋਲ ਗੱਡੀ ਦੀਆਂ ਚਾਬੀਆਂ ਖੋਹ ਲਈਆਂ ਨੇ। ਬਕਾਇਦਾ ਉਹ ਵੀਡੀਓ ਵੀ ਆਪਣੇ ਕੋਲ ਹੈਗੀ ਆ, ਵੀਡੀਓ ਉਸ ਟਾਈਮ ਜਿੰਨੀ ਕੁ ਕੈਚ ਹੋ ਸਕੀ ਅਸੀਂ ਕੀਤੀ ਆ। ਤੇ ਇਹਨਾਂ ਨੇ ਮੁੰਡਿਆਂ ਨੇ ਵਿੱਚ, ਜਿੱਕੋ ਮੁੰਡੇ ਦਾ ਮੈਨੂੰ ਹੁਣ ਨਾਂ ਪਤਾ ਲੱਗਾ, ਕਰਮਜੋਤ ਸਿੰਘ ਹੈ ਮੁੰਡੇ ਦਾ ਨਾਮ, ਔਰ ਇੱਕ ਬਲਦੇਵ ਸਿੰਘ ਹੈ ਬੰਦਾ। ਬਾਕੀ ਸਾਰਿਆਂ ਜੋ ਵੀਡੀਓ ਦੇ ਵਿੱਚ ਜਿਹੜੇ ਚਿਹਰੇ ਪਛਾਣ ਕੇ ਪਿੰਡ ਵਾਲੇ ਦੱਸਣਗੇ ਔਰ ਲਾਗੇ ਦੇ ਪਿੰਡ ਦੇ ਦੱਸਣਗੇ ਕਿਹੜੇ ਕਿਹੜੇ ਪਿੰਡ ਦੇ ਮੁੰਡੇ ਨੇ ਉਹ। ਇਹਨਾਂ ਨੂੰ ਉੱਥੇ ਜਾਂਦਿਆਂ ਹੀ ਮੇਰੇ ਤੋਂ ਗੱਡੀ ਖੋਹ ਲਈ ਆ ਤੇ ਮੈਨੂੰ ਧੱਕੇ ਦੇ ਦਿੱਤੇ, ਕਹਿੰਦੇ ਪਾਸੇ ਹੋ ਜਾ, ਤੇ ਮੁੰਡੇ ਲੱਗੀ ਕੱਢਣੇ ਨਾ, ਮੁੰਡੇ ਨਹੀਂ ਕੱਢਣ ਦਿੱਤੇ। ਤੇ ਮੇਰੇ ਬੇਟੇ ਨੂੰ ਸਾਹ ਦੀ ਪ੍ਰੋਬਲਮ ਉੱਥੇ ਹੀ, ਉਹ ਜਦੋਂ ਧੱਕਾ ਮੁੱਕੀ ਉਹਦੇ ਨਾਲ ਹੋਈ, ਉਹ ਬੇਹੋਸ਼ ਹੋ ਗਿਆ ਗੱਡੀ ਦੇ ਵਿੱਚ। ਦੋਨੇ ਬੱਚੇ ਮੇਰੇ ਗੱਡੀ ਦੇ ਵਿੱਚ ਨਾ ਬੰਦ ਕਰ ਲਏ, ਚਾਬੀਆਂ ਲੈ ਲਈਆਂ ਨੇ ਤੇ ਧੱਕਾ ਮੁੱਕੀ ਉੱਥੇ ਹੁੰਦੀ ਰਹੀ। ਮੈਂ ਆਪਣੇ ਬੱਚਿਆਂ ਦੀ ਖਾਤਰ ਉੱਥੇ ਇਹਨਾਂ ਦੇ ਨਾਲ ਬਹਿਸਦੀ ਰਹੀ ਹਾਂ, ਝਗੜਾ ਹੁੰਦਾ ਰਿਹਾ ਮੇਰਾ, ਧੱਕਾ ਮੁੱਕੀ ਚੱਲਦੀ ਰਹੀ ਕਿ ਮੇਰੀ ਗੱਡੀ ਵੱਜੇ, ਮੇਰੇ ਬੱਚੇ ਬਚ ਜਾਣ, ਕਿਉਂਕਿ ਪਿੰਡ ਦੇ ਵਿੱਚ ਲਾਗੇ ਲਾਗੇ ਘਰਾਂ ਵਿੱਚ ਕੋਈ ਵੀ ਬੰਦਾ ਨਹੀਂ ਹੈਗਾ, ਉਹ ਇਕੱਲੀਆਂ ਜਨਾਨੀਆਂ ਰਹਿੰਦੀਆਂ ਨੇ ਤੇ ਇੱਥੋਂ ਡਰਦੀਆਂ ਹੁਣ ਉਹ ਵੀ ਬਾਹਰ ਨਹੀਂ ਨਿਕਲ ਪਾਏ ਕੋਈ ਵੀ, ਬਾਹਰ ਇੰਨਾ ਹੰਗਾਮਾ ਹੋ ਗਿਆ। ਕਾਫੀ ਟਾਈਮ ਸਾਡੀ ਝੜਪ ਚੱਲਦੀ ਆ। ਫਿਰ ਆਖਰ ਕੁਝ ਕੁ ਬੰਦੇ ਉੱਥੇ ਆਏ ਨੇ ਜਿਨ੍ਹਾਂ ਨੇ ਵਿੱਚ ਇਹ ਧਮਕੀ ਦੇ ਕੇ ਗਏ ਨੇ ਕਿ ਅੱਜ ਤਾਂ ਬਚ ਗਈ ਆ, ਨੈਕਸਟ ਟਾਈਮ ਤੋਂ ਤੇਰੇ ਬੱਚੇ ਤੇ ਤੂੰ, ਤੇਰੀ ਬੱਚਿਆਂ ਦੀ ਸਫਾਰੀ ਮਿਲੀ, ਅਸੀਂ ਕਿਸੇ ਹਾਲਤ 'ਚ ਨਹੀਂ ਛੱਡਾਂਗੇ। ਤੇ ਮੈਨੂੰ ਜਿਹੜਾ ਆਉਂਦੀ ਜਾਂਦੀ ਨੂੰ ਡਿਊਟੀ ਤੋਂ ਪੂਰੀ ਤਰ੍ਹਾਂ ਖਤਰਾ ਹੋਇਆ ਪਿਆ। ਮੈਂ ਤੁਹਾਨੂੰ ਬਕਾਇਦਾ ਨਾਲ ਵੀਡੀਓ ਦਿੰਦੀ ਹਾਂ ਕਿ ਜੋ ਮੇਰੇ ਨਾਲ ਹਾਲਾਤ ਹੋਏ ਨੇ, ਕਿੱਦਾਂ ਹੋਏ ਨੇ, ਮੇਰੇ ਬੱਚੇ ਗੱਡੀ 'ਚ ਇਹਨਾਂ ਨੇ ਕਿੱਦਾਂ ਬੰਦ ਕਰ ਲਏ ਨੇ, ਬੱਚਿਆਂ ਦੇ ਸ਼ੀਸ਼ੇ ਬੰਦ ਕੀਤੇ ਹੋਏ ਗੱਡੀ ਨੇ, ਬੱਚੇ ਅੰਦਰ ਗੁੰਮ ਹੋਏ ਪਏ ਨੇ ਮੇਰੇ। ਬਹੁਤ ਹਾਲਾਤ ਜਿਹੜਾ ਮੈਂ ਉਸ ਟਾਈਮ ਮੇਰੇ ਤੇ ਮਾੜਾ ਕੀਤਾ। ਮੈਂ ਇੰਨਾ ਕੁ ਜ਼ਿਆਦਾ ਇੱਕ ਮੁਲਾਜ਼ਮ ਹੁੰਦੀ ਹੋਈ ਉਹਨਾਂ ਨਾਲ ਇੰਨੇ ਬੰਦਿਆਂ ਨਾਲ ਘੁਲ ਰਹੀ ਹਾਂ, ਘੁਲ ਕੇ ਉਹਨਾਂ ਕੋਲੋਂ ਚਾਬੀਆਂ ਖੋਹ ਰਹੀ ਹਾਂ, ਬੱਚੇ ਆਪਣਿਆਂ ਦਾ ਸੇਫਟੀ ਮੰਗ ਰਹੀ ਹਾਂ ਕਿ ਉਹਨਾਂ ਦੇ ਨਾਲ ਹਰ ਜਗ੍ਹਾ 'ਤੇ ਹੁੰਦੀ ਰਹੀ ਹਾਂ। ਤੇ ਉਹਨਾਂ ਨੇ ਇੱਕੋ ਹੀ ਧਮਕੀ ਦਿੱਤੀ ਹੈ ਕਿ ਅਸੀਂ ਨਾ ਹੀ ਬੱਚੇ ਛੱਡਣੇ, ਨਾ ਹੀ ਤੈਨੂੰ ਛੱਡਣਾ ਹੈ।
ਖੈਰ, ਇਸ ਮਹਿਲਾ ਵੱਲੋਂ ਲਗਾਏ ਗਏ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। Haqeeqat TV ਪੰਜਾਬੀ ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।